ਨਜਾਇਜ ਮਾਈਨਿੰਗ ਨੂੰ ਲੈ ਕੇ ਪੁਲਿਸ ਵੱਲੋਂ ਲਗਾਤਾਰ ਖੱਡਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਦੇ ਤਹਿਤ ਅੱਜ CIA staff Nawanshahr police ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਪਿੰਡ ਬੇਲਾ ਤਾਜੋਵਾਲ ਵਿਖੇ ਨਜਾਇਜ਼ ਤੌਰ ਤੇ ਚੱਲ ਰਹੀ ਮਾਈਨਿੰਗ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਮੌਕੇ ਤੇ ਜਾ ਕੇ ਦੇਖਿਆ ਤਾਂ ਉੱਥੋਂ ਤਿੰਨ ਟਿੱਪਰ ਮੌਜੂਦ ਸੀ, ਜਿਨ੍ਹਾਂ ਦਾ ਨੰਬਰ CH 1 TA 5161 ਮਾਰਕਾ AMW ਰੰਗ ਚਿੱਟਾ, ਦੂਸਰਾ PB 11 AX 8509 ਮਾਰਕਾ AMW ਰੰਗ ਚਿੱਟਾ, ਤੀਸਰਾ PB 11 DA 4542 ਮਾਰਕਾ ਅਸ਼ੋਕਾ ਲੇਲੈਂਡ ਰੰਗ ਚਿੱਟਾ ਮੌਜੂਦ ਸੀ, ਜਦਕਿ ਮੌਕੇ ਤੇ ਹੋਰ ਕੋਈ ਵੀ ਮਸ਼ੀਨਰੀ ਨਹੀਂ ਸੀ, ਪਰ ਉਸ ਜਗ੍ਹਾ ਤੇ ਨਜਾਇਜ਼ ਮਾਈਨਿੰਗ ਦੇ ਨਿਸ਼ਾਨ ਸਨ। ਇਸ ਮੌਕੇ ਮਾਈਨਿੰਗ ਵਿਭਾਗ ਦੇ ਇੰਸਪੈਕਟਰ ਲਵਪ੍ਰੀਤ ਸਿੰਘ, ਸਾਹਿਲ ਵਰਮਾ ਜੇਈ ਕਮ ਮਾਈਨਿੰਗ ਇੰਸਪੈਕਟਰ ਨੇ ਦੱਸਿਆ ਕਿ ਉਹਨਾਂ ਵੱਲੋਂ ਇਹਨਾਂ ਟਿੱਪਰਾਂ ਦੇ ਮਾਲਕਾਂ ਤੇ ਜ਼ਮੀਨ ਦੇ ਮਾਲਕ ਤੇ ਮਾਮਲਾ ਦਰਜ ਕਰਨ ਲਈ ਪੁਲਿਸ ਨੂੰ ਸਿਫਾਰਿਸ਼ ਕੀਤੀ, ਜਿਸ ਤਹਿਤ ਪੁਲਿਸ ਨੇ ਮਾਮਲਾ ਦਰਜ ਕਰ ਲਿਆ।
ਹਾਂਜੀ ਸਰ, ਜਿਹੜਾ ਮਾਈਨਿੰਗ ਦਾ ਪਰਚਾ ਦਰਜ ਹੋਇਆ, ਉਸ ਬਾਰੇ ਜਾਣਕਾਰੀ ਦਿਓ।
ਕੱਲ੍ਹ ਮਿਤੀ 21/12/23 ਨੂੰ ਵਕਤ ਕਰੀਬ ਰਾਤ 10 ਵਜੇ ਦੇ ਕਰੀਬ ਇੱਕ ਖੁਫੀਆ ਤੌਰ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਬੇਲਾ ਤਾਜੋਵਾਲ ਲਾਗੇ ਬੰਨ੍ਹ ਦੇ ਕਿਨਾਰੇ ਦਰਿਆ ਕੰਢੇ ਇਲੀਗਲ ਮਾਈਨਿੰਗ ਹੋ ਰਹੀ ਆ। ਤਾਂ ਖਬਰ ਮਿਲਣ ਤੇ ਤੁਰੰਤ ਉੱਥੇ ਪੁਲਿਸ ਪਾਰਟੀ ਭੇਜੀ ਗਈ, ਜਿੱਥੇ ਜਾ ਕੇ ਪਾਇਆ ਗਿਆ ਕਿ ਉਸ ਜਗ੍ਹਾ ਤੇ ਮਾਈਨਿੰਗ ਦੇ ਨਿਸ਼ਾਨ ਮਿਲੇ ਤੇ ਨਜ਼ਦੀਕ ਤਿੰਨ ਖਾਲੀ ਟਿੱਪਰ ਖੜ੍ਹੇ ਸੀ। ਤੇ ਮੌਕੇ ਤੇ ਦੇਖ ਕੇ ਮਾਈਨਿੰਗ ਆਫੀਸਰ ਨੂੰ ਇਨਫੋਰਮੇਸ਼ਨ ਦੇ ਕੇ ਬੁਲਾਇਆ ਗਿਆ, ਜੋ ਕਿ ਉਸ ਤੋਂ ਬਾਅਦ ਮੌਕੇ ਤੇ ਆਏ ਤੇ ਜਿਨ੍ਹਾਂ ਨੇ ਦੇਖਿਆ ਕਿ ਹਾਂ, ਜੋ ਮਾਈਨਿੰਗ ਹੋਈ ਆ, ਇਲੀਗਲ ਮਾਈਨਿੰਗ ਆ, ਤੇ ਟਿੱਪਰ ਵੀ ਖੜ੍ਹੇ ਆ, ਜਿਨ੍ਹਾਂ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਗਿਆ।
ਕੋਈ ਮਸ਼ੀਨ ਵੀ ਫੜੀ ਹੈ ਜੀ ਇਹਦੇ ਨਾਲ?
ਨਹੀਂ, ਮਸ਼ੀਨ ਨਹੀਂ ਸੀ ਉੱਥੇ। ਉਹ ਹਾਂ, ਨਿਸ਼ਾਨ ਪਾਏ ਗਏ ਆ, ਮੇਬੀ ਉਹ ਵੇਟ ਕਰ ਰਹੇ ਸੀ ਮਸ਼ੀਨ ਦੀ। ਬਾਕੀ ਤਫਤੀਸ਼ ਦੇ ਵਿੱਚ ਜੋ ਵੀ ਆਏਗਾ, ਉਹਦੇ ਵਿੱਚ ਅਗਲੀ ਕਾਰਵਾਈ ਕੀਤੀ ਜਾਏਗੀ।